ਸ਼੍ਰੋਮਣੀ ਅਕਾਲੀ ਦਲ ਅਤੇ SGPC ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿਸੇ ਨਾ ਕਿਸੇ ਤਰੀਕੇ ਇੱਕ ਕਮੇਟੀ ਬਣਨ ਤੋਂ ਰੋਕਣ ਦੇ ਲਈ। 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਸਿੱਖ ਕਨਵੈਨਸ਼ਨ ਪੰਥਕ ਇਕੱਠ ਵੀ ਰੱਖਿਆ ਗਿਆ। ਇਸ ਤੋਂ ਬਾਅਦ 28 ਤਾਰੀਖ ਨੂੰ ਹਰਿਆਣਾ ਵੱਖਰੀ ਕਮੇਟੀ ਦੇ ਹਮਾਇਤੀ ਵੀ ਕਰਨਾਲ ਦੇ ਵਿੱਚ ਸਿੱਖ ਕਨਵੈਨਸ਼ਨ ਰੱਖਣਗੇ ਅਤੇ ਉਸੇ ਦੇ ਲਈ ਰਣਨੀਤੀ ਘੜਨ ਦੇ ਲਈ ਬੈਠਕ ਜਾਰੀ ਹੈ। ਬੈਠਕ ਹੋ ਰਹੀ ਹੈ ਹਰਿਆਣਾ ਵੱਖਰੀ ਸਿੱਖ ਕਮੇਟੀ ਦੇ ਹਮਾਇਤੀਆਂ ਦੀ। ਫਿਲਹਾਲ ਹਰਿਆਣਾ ਵੱਖਰੀ ਕਮੇਟੀ ਦੇ ਹਮਾਇਤੀਆਂ ਦੀ ਬੈਠਕ ਜਾਰੀ ਹੈ। Jagdish Singh Jhinda ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਝੀਂਡਾ ਸਾਹਿਬ, ਕੀ ਇਸ ਬੈਠਕ ਦੇ ਵਿੱਚ ਇਹ ਵੀ ਰਣਨੀਤੀ ਘੜੀ ਜਾਏਗੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਿਵੇਂ ਸੰਭਾਲਿਆ ਜਾਏ? ਵੱਡੀ ਚੁਣੌਤੀ ਇਹੀ ਬਣੀ ਹੋਈ ਹੈ।
ਹਾਂਜੀ, ਮੈਂ ਤਾਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ, ਅਤੇ ਧੰਨਵਾਦ ਕਰਾਂਗਾ ਸਾਰੇ ਹਰਿਆਣਾ ਸਿੱਖ ਸੰਗਤ ਦਾ ਵੀ ਇਹਦੇ ਨਾਲ ਨਾਲ ਅਤੇ ਮੀਡੀਆ ਦੇ ਭਰਾਵਾਂ ਦਾ ਵੀ ਅਤੇ ਹੁੱਡਾ ਸਰਕਾਰ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਮੇਟੀ ਦੀ ਸਥਾਪਨਾ ਕੀਤੀ ਹੈ। ਉਹਦੇ ਨਾਲ ਨਾਲ ਹੀ ਅੱਜ ਅਸੀਂ ਇਸ ਤੇ ਵਿਚਾਰ ਕਰਨ ਵਾਸਤੇ ਕਿ ਅਗਲੀ ਰਣਨੀਤੀ ਕੀ ਹੋਵੇ, ਕਿਸ ਤਰ੍ਹਾਂ ਅਮਨ ਸ਼ਾਂਤੀ ਕਾਨੂੰਨ ਦੇ ਅੰਦਰ ਰਹਿ ਕੇ ਹਰਿਆਣਾ ਦੇ ਗੁਰਦੁਆਰਿਆਂ ਦਾ ਪ੍ਰਬੰਧ ਜੋ ਹਰਿਆਣਾ ਦੀ ਵੱਖਰੀ ਗੁਰਦੁਆਰਾ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆਵੇ, ਇਹ ਤੇ ਬੜੀ ਗੰਭੀਰਤਾ ਨਾਲ ਵਿਚਾਰ ਵਿਮਰਸ਼ ਕੀਤਾ ਜਾ ਰਿਹਾ ਹੈ ਅਤੇ ਉਡੀਕ ਇਸ ਗੱਲ ਦੀ ਕੀਤੀ ਜਾ ਰਹੀ ਹੈ ਕਿ DC ਸਾਹਿਬ ਦੀ ਮੀਟਿੰਗ ਬੁਲਾ ਕੇ ਸਾਰਿਆਂ ਨੂੰ ਸ਼ਪਥ ਗ੍ਰਹਿਣ ਕਰਵਾਈ ਜਾਏ। ਸ਼ਪਥ ਗ੍ਰਹਿਣ ਤੋਂ ਬਾਅਦ ਐਗਜ਼ੈਕਟਿਵ ਬੋਡੀ ਦੀ ਮੀਟਿੰਗ, ਐਗਜ਼ੈਕਟਿਵ ਬੋਡੀ ਬਣਾਈ ਜਾਏ। ਬਣਾਉਣ ਤੋਂ ਬਾਅਦ ਅਗਲੀ ਰਣਨੀਤੀ ਸਾਰੀ ਹੀ ਉਹ ਜੋ ਕਮੇਟੀ ਦੇ ਰੂਪ ਵਿੱਚ ਆਏਗੀ, ਉਹ ਕਮੇਟੀ ਤੈਅ ਕਰੇਗੀ ਕਿ ਅਗਲੀ ਰਣਨੀਤੀ ਸਾਡੀ ਕਿਸ ਪ੍ਰਕਾਰ ਦੀ ਹੋਵੇ।
ਝੀਂਡਾ ਸਾਹਿਬ, ਐਗਜ਼ੈਕਟਿਵ ਬਾਡੀ ਦਾ ਐਲਾਨ ਕਦੋਂ ਤੱਕ ਹੋ ਸਕਦਾ ਹੈ? ਅਹੁਦੇਦਾਰੀਆਂ ਦੀ ਵੰਡ ਤੇ ਪ੍ਰਧਾਨਗੀ ਦੇ ਲਈ ਕਿਸ ਨੂੰ ਮੰਨਿਆ ਜਾ ਰਿਹਾ ਦਾਅਵੇਦਾਰ?
ਕਹਿੰਦੇ ਉਹ ਤਾਂ 41 ਮੈਂਬਰਾਂ ਦੀ ਬੋਡੀ ਜੋ ਬਣੇਗੀ ਉਹ ਸਰਬਸੰਮਤੀ ਦੇ ਨਾਲ ਆਪਣਾ ਫੈਸਲਾ ਕਰੇਗੀ, ਐਗਜ਼ੈਕਟਿਵ ਬੋਡੀ ਦਾ ਵੀ ਕਰੇਗੀ ਤੇ ਪ੍ਰਧਾਨ ਦਾ ਵੀ ਕਰੇਗੀ।